ਅਸਮਾਨ ਨੂੰ ਛੂ ਰਹੀਆਂ ਸੋਨੇ ਦੀਆਂ ਕੀਮਤਾਂ, 94,000 ਤੱਕ ਪਹੁੰਚੀਆਂ ਸੋਨੇ ਦੀਆਂ ਕੀਮਤਾਂ। ਦੱਸ ਦਈਏ ਕਿ ਦੇਸ਼ ਦੇ ਵਿੱਚ ਅਸਮਾਨ ਨੂੰ ਛੂ ਰਹੀਆਂ ਨੇ ਸੋਨੇ ਦੀਆਂ ਕੀਮਤਾਂ, ਲਗਾਤਾਰ ਵੱਡਾ ਉਛਾਲ ਦੇਖਣ ਨੂੰ ਮਿਲ ਰਿਹਾ ਹੈ। ਅੱਜ ਦੀ ਗੱਲ ਕਰੀਏ, ਯਾਨੀ ਕਿ 2 ਅਪ੍ਰੈਲ 2025 ਦੀ, ਤਾਂ ਅੱਜ ਸੋਨੇ ਦਾ ਭਾਅ 93,350 ਰੁਪਏ ਤੱਕ ਦਾ ਹੋ ਗਿਆ ਹੈ, ਜੋ ਕਿ ਅੱਜ ਤੱਕ ਦਾ ਸਭ ਤੋਂ ਵੱਧ ਮਹਿੰਗਾ ਵਿਕਣ ਵਾਲਾ ਸੋਨਾ ਮੰਨਿਆ ਜਾ ਰਿਹਾ ਹੈ। ਦੱਸ ਦਈਏ ਕਿ ਸਾਲ 2025 ਦੇ ਵਿੱਚ ਅਗਰ ਅੱਜ ਦੀ ਗੱਲ ਕਰੀਏ ਤਾਂ ਪਿਛਲੇ 3 ਦਿਨਾਂ ਦੇ ਵਿੱਚ ਲਗਾਤਾਰ 2000 ਰੁਪਏ ਸੋਨਾ ਜਿਹੜਾ ਹੈ ਉਹ ਵਧਿਆ ਹੈ। ਅਗਰ ਸਾਲ 2025 ਦੀ ਗੱਲ ਕਰੀਏ ਤਾਂ 40% ਸੋਨੇ ਦਾ ਵਾਧਾ ਹੋਇਆ ਹੈ ਔਰ ਸਭ ਤੋਂ ਮਹਿੰਗਾ, ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗਾ ਇਸ ਸਾਲ ਸੋਨਾ ਵਿਕਣ ਵਾਲਾ ਹੈ। ਸਾਲ 2025 ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਸੋਨੇ ਦਾ ਭਾਅ ਜਿਹੜਾ ਸੀ ਉਹ 76,000 ਦੇ ਕਰੀਬ ਸੀ, ਤਾਂ ਫਿਰ 22 ਜਨਵਰੀ 2025 ਦੇ ਵਿੱਚ ਸੋਨੇ ਦੀਆਂ ਕੀਮਤਾਂ ਜਿਹੜੀਆਂ ਨੇ ਉਹ 80,000 ਦੇ ਕਰੀਬ ਪਹੁੰਚੀਆਂ, ਜਿਸ ਤੋਂ ਬਾਅਦ ਫਰਵਰੀ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸੋਨੇ ਦੀਆਂ ਕੀਮਤਾਂ 85,000 ਜਾਂ ਉਸਦੇ ਪਾਰ ਪਹੁੰਚੀਆਂ। ਤਾਂ ਹੁਣ ਅਪ੍ਰੈਲ ਦੀ ਗੱਲ ਕੀਤੀ ਜਾਵੇ 2025 ਦੀ, ਤਾਂ ਸੋਨੇ ਦੀਆਂ ਕੀਮਤਾਂ 90,000 ਤੋਂ ਵੀ ਪਾਰ, ਯਾਨੀ ਕਿ 93,350 ਰੁਪਏ ਸੋਨੇ ਦੀਆਂ ਕੀਮਤਾਂ ਵੱਧ ਗਈਆਂ ਨੇ। ਔਰ ਦੱਸ ਦਈਏ ਕਿ ਅਮਰੀਕੀ ਟੈਰਿਫ ਦੇ ਚਲਦੇ ਇਹ ਸਭ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਔਰ ਇਸ ਸਾਲ ਯਾਨੀ ਕਿ 2025 ਦੇ ਵਿੱਚ ਪਿਛਲੇ ਕਈ ਸਾਲਾਂ ਤੋਂ, ਯਾਨੀ ਕਿ ਸਾਲ 2025 ਦੇ ਵਿੱਚ ਸੋਨੇ ਦਾ ਭਾਅ ਜਿਹੜਾ ਹੈ ਆਸਮਾਨ ਨੂੰ ਛੂੰਹਦਾ ਹੋਇਆ ਨਜ਼ਰ ਆ ਰਿਹਾ ਹੈ। ਸਭ ਤੋਂ ਮਹਿੰਗਾ ਜਿਹੜਾ ਭਾਰਤ ਦੇ ਵਿੱਚ ਸੋਨਾ ਹੈ ਉਹ ਵਿਕ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਇਸ ਤੋਂ ਪਹਿਲਾਂ ਤਾਂ ਸਾਲ 2008 ਦੇ ਵਿੱਚ ਸੋਨਾ ਸਭ ਤੋਂ ਮਹਿੰਗਾ ਜਿਹੜਾ ਹੋਇਆ ਸੀ, 38% ਇਸ ਦੇ ਰੇਟ ਜਿਹੜੇ ਉਹ ਵਧੇ ਸੀ। ਤਾਂ ਹੁਣ 2025 ਦੇ ਵਿੱਚ ਫਿਰ ਇੱਕ ਵਾਰ ਸੋਨਾ ਜਿਹੜਾ ਹੈ ਉਹ ਮਹਿੰਗਾ ਹੋਇਆ ਦਿਖਾਈ ਦੇ ਰਿਹਾ ਹੈ। 40% ਪਿਛਲੇ ਸਾਲ ਤੋਂ ਹੁਣ 40% ਇਸ ਰੇਟ ਦੇ ਵਿੱਚ ਵਾਧਾ ਹੋਇਆ ਹੈ। ਆਖਿਰਕਾਰ ਕੀ ਕਾਰਨ ਰਹੇ ਨੇ ਔਰ ਅਗਲੇ ਆਉਣ ਵਾਲੇ ਦਿਨਾਂ ਵਿੱਚ ਸੋਨੇ ਦਾ ਰੇਟ 1 ਲੱਖ ਤੋਂ ਵੀ ਪਾਰ ਹੋ ਸਕਦਾ ਹੈ, ਇਸ ਬਾਰੇ ਵਿਚਾਰ ਜਾਣਕਾਰੀ ਲਵਾਂਗੇ। ਮੇਰੇ ਨਾਲ ਗੋਲਡ ਐਕਸਪਰਟ ਸੁਖ ਅੰਮ੍ਰਿਤ ਸਰ ਮੌਜੂਦ ਨੇ, ਗੱਲ ਕਰਦੇ।
ਹੈਲੋ।
ਹੈਲੋ।
ਹਾਂਜੀ ਮੈਮ।
ਜੀ ਸਰ, ਕੀ ਕਾਰਨ ਰਹੇ ਨੇ ਕਿ ਇਸ ਸਾਲ ਜਿਹੜਾ ਸੋਨਾ ਹੈ ਸਭ ਤੋਂ ਮਹਿੰਗਾ ਵਿਕ ਰਿਹਾ ਹੈ ਭਾਰਤ ਦੇ ਵਿੱਚ?
ਮੈਡਮ, ਕਾਰਨ ਇਹ ਹੈਗਾ ਵੀ ਜਿਹੜਾ ਗੋਲਡ ਹੈਗਾ, ਇਹਦੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਡਿਮਾਂਡ ਬਹੁਤ ਜ਼ਿਆਦਾ ਹੋ ਗਈ ਹੈ। ਉਹਦੀ ਰੀਜ਼ਨ ਇਹ ਹੈਗਾ ਵੀ ਜਿਹੜਾ ਵਰਲਡ ਵਾਰ 3 ਲੋਕਾਂ ਨੂੰ ਨਜ਼ਰ ਆ ਰਹੀ ਹੈ, ਕੰਟਰੀਜ਼ ਨੂੰ ਨਜ਼ਰ ਆ ਰਹੀ ਹੈ ਸਾਹਮਣੇ, ਉਹ ਸਾਰੇ ਆਪਣੇ ਆਪ ਨੂੰ ਗੋਲਡ 'ਚ ਇਨਵੈਸਟ ਕਰਨ ਦੇ ਵਿੱਚ ਆ ਗਏ ਨੇ। ਇਹਦੇ ਕਰਕੇ ਮਾਰਕੀਟ ਦੇ ਵਿੱਚ ਇਹ ਗੋਲਡ ਦੀ ਜਿਹੜੀ ਹੈ ਤੇਜ਼ੀ ਆਈ ਹੈ। ਉਹ ਆਪਣੇ ਆਪ ਨੂੰ ਗੋਲਡ ਮਤਲਬ ਬਾਏ ਕਰਕੇ ਸਾਰਾ ਸੇਫ ਫੀਲ ਕਰ ਰਹੇ ਨੇ ਤੇ ਇਸ ਕਰਕੇ ਇਹਦੀ ਇਨਵੈਸਟਮੈਂਟ ਜ਼ਿਆਦਾ ਹੋ ਰਹੀ ਹੈ, ਤਾਂ ਕਰਕੇ ਮਾਰਕੀਟ ਦੇ ਵਿੱਚ ਇੰਨੀ ਤੇਜ਼ੀ ਹੈਗੀ ਹੈ।
ਸਰ, ਅਮਰੀਕੀ ਟੈਰਿਫ ਦੇ ਚਲਦੇ ਵੀ ਦੱਸਿਆ ਜਾ ਰਿਹਾ ਹੈ ਕਿ ਗੋਲਡ ਜਿਹੜਾ ਹੈ ਉਹ ਜ਼ਿਆਦਾ ਵਧਿਆ ਹੈ, ਕੀ ਕਹਿਣਾ ਚਾਹੋਗੇ?
ਮੈਮ, ਇਹਦੇ ਵਿੱਚ ਹਾਲੇ ਜੋ ਕੁਝ ਵੀ ਹੈਗਾ, ਸਾਰੀ ਕਲੀਅਰੈਂਸ ਅੱਜ ਆਣੀ ਹੈ 2 ਵਜੇ ਤੋਂ ਬਾਅਦ 'ਚ, ਜਿਹੜਾ ਕਿ ਟਰੰਪ ਜੀ ਨੇ ਬੈਠਣਾ ਹੈ। ਉਹ ਇਹਦਾ ਜਿਹੜਾ ਸਹੀ ਹੈਗਾ, ਉਹ 2 ਵਜੇ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਇਹਦਾ ਗੋਲਡ ਉੱਤੇ ਕੀ ਇਫੈਕਟ ਆਉਂਦਾ ਹੈ। ਬਾਕੀ ਜਿਹੜਾ ਗੋਲਡ ਦਾ ਮੇਨ ਸਾਨੂੰ ਜੋ ਰੀਜ਼ਨ ਨਜ਼ਰ ਆ ਰਿਹਾ, ਉਹ ਇਹੀ ਹੈਗਾ ਵੀ ਜਿੰਨੀਆਂ ਵੀ ਕੰਟਰੀਜ਼ ਨੇ, ਵੱਡੀਆਂ ਵੱਡੀਆਂ ਕੰਟਰੀਜ਼ ਨੇ, ਸਾਰੀਆਂ ਆਪਣੇ ਆਪ ਨੂੰ ਗੋਲਡ 'ਚ ਟ੍ਰਾਂਸਫਰ ਕਰ ਰਹੀਆਂ ਨੇ ਇੰਸਟੈਡ ਆਫ ਮਨੀ, ਕਿ ਉਹਨੂੰ ਸੰਭਾਲਣਾ ਥੋੜਾ ਜਿਹਾ ਈਜ਼ੀ ਹੋ ਜਾਂਦਾ ਹੈ ਤੇ ਇੱਕ ਲਾਈਫ ਦੇ ਵਿੱਚ ਅੱਗੇ ਦਾ ਫਿਊਚਰ ਬਹੁਤ ਵਧੀਆ ਉਹਨਾਂ ਨੂੰ ਨਜ਼ਰ ਆ ਰਿਹਾ ਹੈ ਬਾਕੀ ਕੰਟਰੀਜ਼ ਨੂੰ। ਤੇ ਇਸ ਕਰਕੇ ਵੀ ਇਨਵੈਸਟਮੈਂਟ ਜਿਹੜੀ
ਸਰ, ਕੀ ਲੱਗਦਾ ਹੈ ਕਿ ਫਿਊਚਰ ਦੇ ਵਿੱਚ ਗੋਲਡ, ਜਿਵੇਂ ਅੱਜ ਦੀ ਗੱਲ ਕਰੀਏ ਤਾਂ 93,350 ਰੁਪਏ ਰੇਟ ਹੈ ਅੱਜ ਦੇ ਦਿਨ, ਔਰ ਫਿਊਚਰ ਦੇ ਵਿੱਚ ਇਸ ਦੇ ਜਿਹੜੇ ਰੇਟ ਨੇ ਉਹ ਵਧਣਗੇ ਜਾਂ ਫਿਰ ਘਟਣਗੇ?
ਦੇਖੋ ਮੈਮ, ਫਿਊਚਰ ਦੇ ਵਿੱਚ ਇਸ ਤਰ੍ਹਾਂ ਹੈਗਾ, ਜਦੋਂ ਤੋਂ ਤੁਸੀਂ ਗੋਲਡ ਨੂੰ ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ ਵੀ ਗੋਲਡ ਕਦੀ ਵੀ ਘਟਿਆ ਨਹੀਂ ਹੈਗਾ। ਇਹ ਹਮੇਸ਼ਾ ਵੱਧਦਾ ਹੀ ਜਾ ਰਿਹਾ ਹੈ ਤੇ ਜਿਹੜਾ ਗੋਲਡ ਦਾ ਫਿਊਚਰ ਹੈ, ਉਹ ਅੱਗੇ ਵੀ ਬ੍ਰਾਈਟ ਹੀ ਹੈਗਾ। ਠੀਕ ਹੈ, ਹਾਂ, ਹੋ ਸਕਦਾ ਥੋੜੀ ਜਿਹੀ ਗੋਲਡ ਦੇ ਰੇਟ ਦੇ ਵਿੱਚ ਕਰੈਕਸ਼ਨ ਆ ਜਾਏ, ਥੋੜਾ ਜਿਹਾ ਰੇਟ ਥੋੜਾ ਜਿਹਾ ਥੱਲੇ ਆਵੇ, ਮਤਲਬ 10% ਦੇ ਅਰਾਊਂਡ ਅਸੀਂ ਸਮਝ ਕੇ ਬੈਠੇ ਹਾਂ ਕਿ ਇੱਕ ਵਾਰੀ ਕਰੈਕਸ਼ਨ ਆਣੀ ਚਾਹੀਦੀ, ਜੋ ਕਿ ਮਾਰਕੀਟ ਨੂੰ ਸਟੇਬਲ ਕਰੇ। ਤੇ ਇਹ ਸਭ ਕੁਝ ਥੋੜਾ ਟਾਈਮ ਦੇ ਵਿੱਚ ਵਿੱਚ ਆਉਣਾ ਚਾਹੀਦਾ। ਜੇ ਆਏਗਾ ਤੇ ਥੋੜਾ ਜਿਹਾ ਰੇਟ ਇੱਕ ਵਾਰੀ ਥੱਲੇ ਆਏਗਾ। ਬਾਕੀ ਜੇ ਅਸੀਂ ਗੋਲਡ ਦੇ ਫਿਊਚਰ ਦੀ ਗੱਲ ਕਰੀਏ ਤੇ ਉਹ ਕਦੀ ਵੀ ਘਟਿਆ ਤੇ ਹੈ ਨਹੀਂ। ਅੱਗੇ ਵੀ ਮਤਲਬ ਸਾਨੂੰ ਬਹੁਤ ਬ੍ਰਾਈਟ ਨਜ਼ਰ ਆ ਰਿਹਾ ਹੈ, ਜਿਹੜੇ ਹਿਸਾਬ ਨਾਲ ਕੰਟਰੀਆਂ ਵੀ ਸਾਰੀਆਂ ਇਹਦੇ ਵਿੱਚ ਇਨਵੈਸਟ ਕਰ ਰਹੀਆਂ ਨੇ, ਤੇ ਹੋ ਸਕਦਾ ਵੀ ਇਹਦਾ ਰੇਟ ਹੋਰ ਤੇਜ਼ ਹੋਵੇ।
ਸਾਲ 2025 ਦੀ ਸ਼ੁਰੂਆਤ ਤੋਂ ਹੀ ਗੱਲ ਕਰ ਰਹੀਏ ਤੇ ਸੋਨੇ ਦੇ ਰੇਟ ਲਗਾਤਾਰ ਸਰ ਵਧੇ ਨੇ, ਔਰ ਪਿਛਲੇ ਸਾਲਾਂ ਦੀ ਗੱਲ ਕਰੀਏ ਤੇ ਇਸ ਸਾਲ ਦੇ ਵਿੱਚ ਕਿੰਨੇ ਪ੍ਰਤੀਸ਼ਤ ਰੇਟ ਜਿਹੜਾ ਉਹ ਵਧਿਆ ਹੈ?
ਮੈਮ, ਪਿਛਲੇ ਸਾਲ ਤੋਂ ਇਸ ਸਾਲ ਦੇ ਵਿੱਚ ਵੀ ਅਸੀਂ ਕਾਊਂਟ ਕਰੀਏ ਤੇ ਗੋਲਡ ਦੇ ਰੇਟ ਦੇ ਵਿੱਚ ਅਰਾਊਂਡ 35% ਦੇ ਵਿੱਚ ਇੱਕ ਗੇਨ ਨਜ਼ਰ ਆ ਰਿਹਾ, ਜਿਹੜਾ ਕਿ ਸਾਹਮਣੇ ਗ੍ਰਾਫ ਸਾਰੇ ਦਿਖਾ ਰਹੇ, ਜੋ ਅਸੀਂ ਲਾਈਵ ਦੇਖ ਰਹੇ ਹਾਂ। ਤੇ ਇਹ ਮਤਲਬ ਕਾਫੀ ਵੱਡੀ ਇੱਕ ਮਤਲਬ ਐਡਵਾਂਟੇਜ ਹੈਗੀ ਹੈ ਜਿਹੜੇ ਗੋਲਡ ਦੇ ਵਿੱਚ ਜਿਹੜੇ ਲੋਕੀ ਇਨਵੈਸਟ ਕਰ ਰਹੇ ਨੇ ਉਹਨਾਂ ਵਾਸਤੇ ਵੀ, ਪਲੱਸ ਮਾਰਕੀਟ ਵਾਸਤੇ। ਤੇ ਇਹ ਹੋ ਸਕਦਾ ਵੀ ਹੋਰ ਵੀ ਮਤਲਬ ਕਮਿੰਗ ਈਅਰ ਦੇ ਵਿੱਚ ਹੋਰ ਵੀ ਇਸੇ ਸਾਲ ਦੇ ਵਿੱਚ ਹੋਰ ਉੱਪਰ ਜਾਏ।
ਜੀ, ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ। ਲਗਾਤਾਰ ਸੋਨੇ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਵਧ ਰਹੀਆਂ ਨੇ ਤੇ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੋਨਾ ਜਿਹੜਾ ਹੈ 1 ਲੱਖ ਤੋਂ ਪਾਰ ਹੋ ਸਕਦਾ ਹੈ। ਔਰ ਦੱਸ ਦੇ ਕਿ ਇਸ ਸਾਲ, ਯਾਨੀ ਕਿ ਸਾਲ 2025 ਦੇ ਵਿੱਚ ਲਗਾਤਾਰ ਸੋਨਾ ਜਿਹੜਾ ਹੈ ਭਾਰਤ ਦੇ ਵਿੱਚ ਸਭ ਤੋਂ ਮਹਿੰਗਾ ਵਿਕਦਾ ਹੋਇਆ ਦਿਖਾਈ ਦੇ ਰਿਹਾ ਹੈ, ਔਰ ਇਸ ਦਾ ਵੱਡਾ ਕਾਰਨ ਇੱਕ ਤੇ ਅਮਰੀਕੀ ਟੈਰਿਫ ਮੰਨਿਆ ਜਾ ਰਿਹਾ ਹੈ, ਦੂਸਰਾ ਜਿਹੜੇ ਲੋਕ ਨੇ ਗੋਲਡ ਦੇ ਵਿੱਚ ਜ਼ਿਆਦਾ ਇਨਵੈਸਟ ਕਰ ਰਹੇ ਨੇ, ਜਿਸ ਨੂੰ ਲੈ ਕੇ ਸੋਨੇ ਦੇ ਰੇਟ ਲਗਾਤਾਰ ਵਧ ਰਹੇ ਨੇ। ਤੇ ਪੂਰੀ ਜਾਣਕਾਰੀ ਦਿੱਤੀ ਹੈ, 40%, ਇਸ ਸਾਲ ਦੀ ਗੱਲ ਕੀਤੀ ਜਾਵੇ ਤਾਂ 40% ਵਾਧਾ ਹੋਇਆ ਹੈ, ਜੋ ਕਿ ਇੱਕ ਇਤਿਹਾਸਿਕ ਵਾਧਾ ਹੈ। ਪਿਛਲੇ ਕਈ ਸਾਲਾਂ ਦੀ ਗੱਲ ਕਰੀਏ ਤਾਂ ਇਸ ਸਾਲ 2025 ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵੱਡਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਸਾਲ 2008 ਦੇ ਵਿੱਚ ਸੋਨੇ ਦੀਆਂ ਕੀਮਤਾਂ ਜੋ ਕਿ 38% ਵਧੀਆਂ ਸੀ, ਤਾਂ ਹੁਣ ਅੱਜ ਦੀ ਗੱਲ ਕੀਤੀ ਜਾਵੇ ਤਾਂ ਸਾਲ 2025, ਅਪ੍ਰੈਲ 2025 ਦੇ ਵਿੱਚ 2 ਅਪ੍ਰੈਲ ਨੂੰ ਸੋਨਾ ਜਿਹੜਾ ਹੈ 93,350 ਰੁਪਏ ਤੱਕ ਪਹੁੰਚ ਗਿਆ ਹੈ ਔਰ ਲਗਾਤਾਰ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਹੋਰ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।